ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਚਾਰਨ ਕਰੋ ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਫਿਰ ਉਚਾਰਨ ਕਰੋ ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਜੋ ਕਿ ਚੱਕ ਰਾਮਦਾਸ ਵਿੱਚ ਆਏ ਵਿਖੇ ਆਏ ਹੋਏ ਹਨ ਤੇ ਸੇਵਾ ਕਰਾ ਰਹੇ ਹਨ। ਤੇ ਸਿੱਧ ਪੁਰਸ਼ ਜਿਹੜੇ, ਉਹਨਾਂ ਨੂੰ ਪਤਾ ਲੱਗਾ ਇਸ ਸਮੇਂ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਉੱਤੇ ਚੌਥੇ ਪਾਤਸ਼ਾਹ ਗੁਰੂ ਜੀ ਬੈਠੇ ਹੋਏ ਹਨ ਤੇ ਉਹਨਾਂ ਪਾਸ ਗੁਰੂ ਰਾਮ ਚੱਕ ਫਿਰ ਆਏ ਹਨ ਸਿੱਧ। ਉਹ ਇਹ ਜਾਣਨਾ ਚਾਹੁੰਦੇ ਸਨ ਕਿ ਗੁਰੂ ਨਾਨਕ ਜੀ ਸਾਹਿਬ ਜੀ ਵਾਂਗੇ ਪੂਰਨ ਗੁਰੂ ਹਨ ਜਾਂ ਕੋਈ ਵੱਧ ਜਾਂ ਘੱਟ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਵਿਚਾਰ ਕਰਕੇ ਇੱਕ ਸਿੱਧਾਂ ਦੀ ਜਮਾਤ ਆਈ ਹੈ ਮਹਾਰਾਜ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਕੋਲ। ਜਾਣ ਕੇ ਆਦੇਸ਼ ਆਦੇਸ਼ ਆਖਿਆ ਮਹਾਰਾਜ ਸਾਹਿਬ ਜੀ ਨੂੰ। ਗੁਰੂ ਮਹਾਰਾਜ ਸਾਹਿਬ ਜੀ ਨੇ ਸਤਿਕਾਰ ਨਾਲ ਆਪਣੇ ਪਾਸ ਬਿਠਾ ਕੇ ਬਿਠਾਇਆ ਹੈ ਤੇ ਕੁਸ਼ਲਤਾ ਆਨੰਦ ਪੁੱਛਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤੋਂ ਪਹਿਲੇ ਇੱਥੇ ਜਦੋਂ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੇ ਬਾਰੇ ਦੱਸਣਾ ਵੀ ਜ਼ਰੂਰੀ ਹੈ ਕਿ ਭਾਈ ਗੁਰਦਾਸ ਜੀ ਦੀ ਵਾਰ ਹੈ ਜੋ ਪੌੜੀ ਚੁਤਾਲੀਵੀਂ ਪੌੜੀ ਹੈ, ਉਹਦੇ ਵਿੱਚ ਭਾਈ ਗੁਰਦਾਸ ਜੀ ਸਾਹਿਬ ਜੀ ਲਿਖਦੇ ਹਨ, ਬਾਬੇ ਕੀਤੀ ਸਿੱਧ ਗੋਸ਼ਟ ਸ਼ਬਦ ਸਾਂਤ ਸਿੱਧੀ ਵਿੱਚ ਆਈ। ਬਾਬੇ ਕੀਤੀ ਸਿੱਧ ਗੋਸ਼ਟ ਸ਼ਬਦ ਸਾਂਤ ਸਿੱਧੀ ਵਿੱਚ ਆਈ, ਸਿੱਧ ਬੋਲਣ ਸ਼ੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ। ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ, ਸਿੱਧ ਬੋਲਣ ਸੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਹੁਣ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਕੋਲ ਉਹਨਾਂ ਨੂੰ ਪਰਖਣ ਵਾਸਤੇ ਚਰਚਾ ਆਰੰਭ ਕੀਤੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਮਹਾਰਾਜ ਸਾਹਿਬ ਜੀ ਜਿਹੜੇ ਤੁਹਾਡੇ ਸਿੱਖ ਹੈ, ਅਸ਼ਟਾਂਗ ਯੋਗ ਸਿੱਖਦੇ ਨਹੀਂ ਹਨ ਉਹ। ਕਹਿੰਦਾ ਇਹਨਾਂ ਦਾ ਜਿਹੜਾ ਮਨ ਹੈ ਯੋਗ ਤੋਂ ਬਿਨਾਂ ਸਥਿਰ ਨਹੀਂ ਹੋ ਸਕਦਾ। ਮਹਾਰਾਜ ਜੀ ਨੂੰ ਕਹਿ ਰਹੇ ਹਨ ਕਿ ਤੁਹਾਡੇ ਸਿੱਖ ਅਸ਼ਟਾਂਗ ਯੋਗ ਨਹੀਂ ਸਿੱਖਦੇ, ਤੇ ਇਹਨਾਂ ਦਾ ਜਿਹੜਾ ਮਨ ਹੈ ਯੋਗ ਤੋਂ ਬਿਨਾਂ ਸਥਿਰ ਨਹੀਂ ਹੋ ਸਕਦਾ ਹੈ, ਤੇ ਮਨ ਸਥਿਰ ਹੋਏ ਬਿਨਾਂ ਆਤਮਾ ਦੀ ਪਛਾਣ ਨਹੀਂ ਆਉਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਤਮਾ ਦੀ ਪਛਾਣ ਕਰਨ ਤੋਂ ਬਿਨਾਂ ਆਪਣੇ ਇਸ ਨਾਲ ਜੁੜਨਾ ਨਹੀਂ ਹੋ ਸਕਦਾ ਹੈ। ਤੇ ਜਿਹੜਾ ਮਨ ਹੈ ਜਦ ਤੱਕ ਜੁੜਦਾ ਹੀ ਨਹੀਂ ਹੈ ਤਾਂ ਮੁਕਤੀ ਪ੍ਰਾਪਤ ਨਹੀਂ ਹੁੰਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਜਦੋਂ ਮਹਾਰਾਜ ਸਾਹਿਬ ਜੀ ਮੁਕਤੀ ਨਹੀਂ ਪ੍ਰਾਪਤ ਹੁੰਦੀ ਹੈ ਤਾਂ ਉਹਦਾ ਲਾਭ ਕਿਆ ਹੈ? ਉਸ ਮਹਾਰਾਜ ਸਾਡਾ ਸਿੱਧ ਚਰਚਾ ਕਰ ਰਹੇ ਹਨ ਕਿ ਮਹਾਰਾਜ ਸਾਹਿਬ ਜੀ ਜੋ ਸਾਡਾ ਸ਼ੰਕਾ ਹੈ ਕਿ ਸਿੱਖੀ ਧਾਰਨ ਕਰਕੇ ਪੁਰਸ਼ ਨੂੰ ਕੁਝ ਪ੍ਰਾਪਤ ਨਹੀਂ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਦਲੀਲ ਸੁਣੀ ਹੈ ਉਹਨਾਂ ਦੀ, ਅਤੇ ਹੁਣ ਕਹਿ ਰਹੇ ਹਨ ਮਹਾਰਾਜ ਜੀ ਸਾਡੇ ਮਤ ਵਿੱਚ ਜਿਹੜਾ ਯੋਗ ਹੈ, ਜਿਸ ਨੂੰ ਯੋਗ ਨੂੰ ਜਿਸ ਦਾ ਆਸਰਾ ਹੈ, ਜੋ ਹੈਗਾ ਸਤਨਾਮ। ਸਤਨਾਮ ਹੈ ਜਿਹੜਾ ਸਾਡਾ ਇਹ ਆਸਰਾ ਹੈ, ਯੋਗ ਸਾਡਾ ਮਨ ਇਹਦੇ ਨਾਲ ਜੁੜਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰਾਤ ਦਿਨ ਸਤਨਾਮ ਦਾ ਜੋ ਹਿਰਦੇ ਵਿੱਚ ਜਾਪ ਕਰਦੇ ਹਨ, ਚਿੰਤਨ ਕਰਦੇ ਹਨ, ਯਾਦ ਬਣਾਈ ਰੱਖਦੇ ਹਨ। ਇਸ ਤਰ੍ਹਾਂ ਜਿਹੜੇ ਪੁਰਸ਼ ਹੈ ਇਹਨਾਂ ਦੇ ਅੰਦਰ ਪ੍ਰੇਮਾ ਭਗਤੀ ਜਾਗ ਪੈਂਦੀ ਹੈ, ਤਾਂ ਫਿਰ ਹੋਰ ਕਿਸੇ ਚੀਜ਼ ਵਿੱਚ ਬਿਰਤੀ ਜਾਂ ਧਿਆਨ ਨਹੀਂ ਲੱਗਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਥੇ ਜਿਹੜੇ ਪੁਰਸ਼ ਹੈ ਮਹਾਰਾਜ ਸਾਹਿਬ ਜੀ ਸਮਝਾ ਰਹੇ ਹਨ ਸਿੱਧਾਂ ਨਾਲ, ਸਿੱਧਾਂ ਨੂੰ ਕਹਿੰਦੇ ਜਿਹੜੀ ਬਿਰਤੀ ਹੈ ਇਸ ਤਰ੍ਹਾਂ ਜਦੋਂ ਪ੍ਰੇਮਾ ਭਗਤੀ ਦੇ ਵਿੱਚ ਜਾਗ ਪਈ ਤਾਂ ਰਿੱਧੀਆਂ ਸਿੱਧੀਆਂ ਹੋਰ ਅਜਮ ਦਾ ਤਿਆਗ ਕਰ ਦਿੰਦੀ ਹੈ, ਤੇ ਬਿਰਤੀ ਹੈ ਜਿਹੜੀ ਨਾਮ ਦੇ ਵਿੱਚ ਸਥਿਤ ਹੋ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਵਿੱਚ ਸਥਿਤ ਹੋਇਆ ਪੁਰਸ਼ ਨੂੰ ਆਪਣੇ ਸਰੀਰ ਦੀ ਸਿੱਧ ਬੁੱਧ ਜਿਹੜੀ ਸੁੱਧ ਬੁੱਧ ਉਹ ਭੁੱਲ ਜਾਂਦੀ ਹੈ ਤੇ ਰਾਤ ਦਿਨ ਇੱਕ ਪ੍ਰਭੂ ਦੇ ਰੰਗ ਦੇ ਵਿੱਚ ਰੰਗਿਆ ਰਹਿੰਦਾ ਹੈ, ਜਿਸ ਕਰਕੇ ਉਹਨੂੰ ਸਹਿਜੇ ਹੀ ਆਤਮ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਜੋ ਜਗਤ ਦੀ ਰਚਨਾ ਪਸਾਰਾ ਕੀਤਾ ਹੈ ਪਰਮੇਸ਼ਰ ਪਰਬ੍ਰਹਮ ਜੀ ਨੇ, ਤਾਂ ਉਸ ਨੂੰ ਫਿਰ ਇਹ ਆਤਮਾ ਜਦੋਂ ਜਗ ਆਤਮਾ ਨਾਲ ਜੁੜ ਕੇ ਇੱਕ ਮਨ ਚਿੱਤ ਹੋ ਜਾਂਦਾ ਹੈ, ਤਾਂ ਸਾਰਾ ਉਹਨੂੰ ਪਸਾਰਾ ਜਗਤ ਪਸਾਰਾ ਪਰਮੇਸ਼ਰ ਲਈ ਦਿਸਣ ਲੱਗ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਚਿੱਤ ਹੋ ਕੇ ਸਤਿਨਾਮ ਦਾ ਸਿਮਰਨ ਕਰਨਾ ਸਾਡੇ ਮਤ ਵਿੱਚ ਇਹੀ ਸਾਡਾ ਯੋਗ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੁਹਾਡੇ ਮਤ ਵਿੱਚ ਜਿਹੜਾ ਯੋਗ ਹੈ, ਗੁਰੂ ਮਹਾਰਾਜ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਸਮਝਾ ਰਹੇ ਹਨ, ਇਹ ਬੜਾ ਕਠਿਨ ਹੈ। ਮਹਾਰਾਜ ਜੀ ਕਹਿੰਦੇ ਕਲਯੁਗ ਵਿੱਚ ਇਹ ਜਿਹੜੇ ਮਨੁੱਖ ਹੈ, ਇਹਨਾਂ ਪਾਸੋਂ ਇਹ ਗ੍ਰਹਿਸਤੀ ਹਨ, ਇਹਨਾਂ ਪਾਸੋਂ ਹੋਣਾ ਬੜਾ ਕਠਿਨ ਹੈ। ਇਸ ਨਾਲ ਸਰੀਰ ਨੂੰ ਰੋਗ ਵੀ ਲੱਗ ਜਾਂਦੇ ਹਨ ਮਹਾਰਾਜ ਜੀ ਕਹਿੰਦੇ। ਤੇ ਜੇ ਕਿਤੇ ਪੂਰਨ ਗੁਰੂ ਤੋਂ ਯੋਗ ਲੈ ਕੇ ਮਨ ਨੂੰ ਟਿਕਾ ਵੀ ਲਿਆ ਜਾਵੇ, ਤਾਂ ਫਿਰ ਮਨ ਜਿਹੜਾ ਰਿੱਧੀਆਂ ਸਿੱਧੀਆਂ ਵਿੱਚ ਫਸ ਕੇ ਜਗਤ ਵਾਸਨਾ ਵਿੱਚ ਭਰਮਣ ਲੱਗ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹਦੇ ਵਿੱਚ ਮਹਾਂਪੁਰਸ਼ ਜਿਹੜੇ ਰਾੜਾ ਸਾਹਿਬ ਵਾਲੇ ਬਾਬਾ ਈਸ਼ਰ ਸਿੰਘ ਜੀ ਹਨ, ਉਹਨਾਂ ਦੀ ਮੈਂ ਕਥਾ ਪੜ੍ਹ ਰਿਹਾ ਸੀ ਰਾਤ ਮਾਰਗ ਦੇ ਰਸਾਲੇ ਦੇ ਆਤਮ ਗਿਆਨ ਦੇ ਵਿੱਚ, ਆਤਮ ਮਾਰਗ ਦੇ ਅੰਦਰ। ਉਹ ਕਹਿੰਦੇ ਇੱਕ ਹਜ਼ਾਰ ਬੰਦਾ ਜੇ ਯੋਗ ਮਤ ਕਰਨ ਵੀ ਲੱਗ ਜਾਵੇ, ਉਹਨਾਂ ਦੇ ਵਿੱਚੋਂ ਸਿਰਫ ਇੱਕ ਬੰਦਾ ਹੀ ਸਿਰੇ ਚੜੂਗਾ ਤੇ ਬਾਕੀ ਜਿਹੜੇ ਨੌ ਸੌ ਨੜਿਨਵੇਂ ਉਹ ਰੋਗ ਦੇ ਗ੍ਰਸਤ ਹੋ ਜਾਣਗੇ। ਇਸ ਤਰ੍ਹਾਂ ਜਿਹੜਾ ਫਿਰ ਇਹ ਕਲਯੁਗ ਬੜਾ ਕਠਿਨ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਮਹਾਂਪੁਰਸ਼ਾਂ ਕੋਲ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਇੱਕ ਐਸਾ ਵਿਅਕਤੀ ਆਇਆ ਹੈ ਜੋ ਯੋਗ ਮਤ ਕਰਦਾ ਸੀ। ਉਹਦਾ ਸਾਰਾ ਸਰੀਰ ਹੈ ਜਿਹੜਾ ਫਟ ਚੁੱਕਿਆ ਸੀ। ਬਾਬਾ ਜੀ ਕੋਲ ਆਏ ਹਨ ਉਹ ਕਹਿੰਦੇ, ਬਾਬਾ ਜੀ ਕੋਈ ਦੱਸੋ ਸਾਨੂੰ, ਅਸੀਂ ਗੁਰੂ ਦੇ ਘਰ ਵਿੱਚ ਆਏ ਹਾਂ, ਵੀ ਕਿਸ ਤਰ੍ਹਾਂ ਠੀਕ ਹੋਵੇ। ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਕਿਹਾ ਹੈ ਕਿ ਭਾਈ ਸ੍ਰੀ ਅਖੰਡ ਪਾਠ ਸਾਹਿਬ ਦਾ ਜਾਪ ਸ਼ੁਰੂ ਹੋ ਜਾਵੇਗਾ ਤੇ ਉਹਨੂੰ ਇਕਾਗਰਤਾ ਸਹਿਤ ਜੋ ਅਠਤਾਲੀ ਘੰਟੇ ਜਿੰਨਾ ਵੀ ਸੁਣ ਸਕਦਾ ਉਹਨਾਂ ਸੁਣਨਾ ਹੈ। ਤੇ ਮਹਾਰਾਜ ਜੀ ਕਹਿ ਰਹੇ ਗੁਰਬਾਣੀ ਅੰਦਰ, ਜਪਜੀ ਸਾਹਿਬ ਦੇ ਸੁਣਿਆ ਦੁੱਖ ਪਾਪ ਕਾ ਨਾਸ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਦੂਸਰਾ ਤੇ ਬਾਬਾ ਜੀ ਨੇ ਇੱਕ ਹੋਰ ਦੱਸਿਆ, ਕਹਿੰਦੇ ਭਾਈ ਜਿਹੜੀ ਇਹ ਜਗ੍ਹਾ ਹੈ ਇਹਦੇ ਵਿੱਚ ਪਾਣੀ ਛਿੜਕੇ ਕਰ, ਕੱਚੀ ਜਗ੍ਹਾ ਹੈ, ਤੇ ਝਾੜੂ ਲੈ ਲੈ ਤੇ ਇਹਦੇ ਨਾਲ ਫਿਰ ਝਾੜੂ ਫੇਰਨਾ ਹੈ, ਧਰਤੀ ਦੇ ਉੱਤੇ ਪਾਣੀ ਛਿੜਕ ਕੇ। ਇਸ ਤਰ੍ਹਾਂ ਜਿਹੜੀ ਤੇ ਰਸਨਾ ਨਾਲ ਜਪਣਾ ਹੈ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਤੇ ਕੰਨਾਂ ਨਾਲ ਇਹਨੂੰ ਸ਼ਰਵਣ ਕਰਨਾ ਹੈ ਤੇ ਹੱਥਾਂ ਪੈਰਾਂ ਨਾਲ ਕਾਰਜ ਕਰਨਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਜਿਹੜਾ ਫਿਰ ਇਹ ਕੁਸ਼ਟ ਰੋਗ ਹੈ ਸਰੀਰ ਨੂੰ ਲੱਗਿਆ ਸੀ, ਉਹ ਠੀਕ ਹੋਇਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਭਾਈ ਦੇ ਰਸਨਾ ਜਿਹੜਾ ਉਹ ਬੋਲ ਨਹੀਂ ਸਕਦਾ ਸੀ, ਰਸਨਾ ਤੇ ਐਸੀ ਭਿਆਨਕ ਬਿਮਾਰੀ ਹੋ ਗਈ ਸੀ ਤੇ ਬਾਬਾ ਜੀ ਨੇ ਉਹਨੂੰ ਵੀ ਆਹੀ ਗੱਲ ਦੱਸੀ ਹੈ ਵੀ ਭਾਈ ਝਾੜੂ ਫੇਰੋ ਪਾਣੀ ਲਗਾ ਕੇ ਕੱਚੇ ਦੇ ਤੇ ਰਸਨ ਅੰਦਰ ਜਪਦੇ ਰਹੋ ਸਤਿਨਾਮ ਵਾਹਿਗੁਰੂ। ਤੇ ਇੱਕ ਹੋਰ ਵੀ ਦੱਸਿਆ, ਜਾਂ ਫਿਰ ਪੂਰਾ ਮੂਲ ਮੰਤਰ ਪੜੋ, ਉਚਾਰਨ ਕਰੋ ਪੂਰਾ ਮੂਲ ਮੰਤਰ, ਇੱਕ ਓੰਕਾਰ ਕਰਤਾ ਪੁਰਖ
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ।
ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਫਿਰ ਜਿਹੜੇ ਪੁਰਸ਼ ਹੈ ਉਹ, ਉਹ ਠੀਕ ਹੋ ਕੇ ਗਏ ਉਸ ਉਰੇ ਉਸ ਜਗ੍ਹਾ ਤੋਂ। ਮਹਾਂਪੁਰਸ਼ ਦਵਾੜੇ ਸਾਹਿਬ ਵਾਲੇ ਸਾਨੂੰ ਕਥਾ ਸੁਣਾਉਂਦੇ ਹੁੰਦੇ ਸਨ। ਧੰਨ ਹੈ ਮਹਾਂਪੁਰਸ਼, ਉਹਨਾਂ ਨੇ ਵੀ ਕਾਫੀ ਸਿੱਖੀ ਫੈਲਾਈ ਹੈ, ਰੋਪੜ ਦੇ ਇਲਾਕੇ ਵੀ ਤਾਂ ਜ਼ਿਆਦਾ ਫੈਲਾ ਦੇ। ਕਹਿੰਦੇ ਪੁੱਠਾ ਕਰਕੇ ਦੇਖ ਲਓ ਤਾਂ ਜਿਹੜਾ ਰੋਪੜ ਸਾਰਿਆਂ ਦੇ ਉੱਪਰ ਆ ਗਿਆ, ਸਿੱਖੀ ਦੇ ਪਿੱਛੇ ਸੀ ਨਾ ਇਹ। ਤੋ ਮਹਾਂਪੁਰਸ਼ਾਂ ਨੇ ਬੜੇ ਬੜੇ ਖੇਡ ਕਰਦੇ ਆ, ਮਹਾਰਾਜ ਪਰਮੇਸ਼ਰ ਉਹਨਾਂ ਦੇ ਕੋਲੋਂ ਕਰਾਉਂਦੇ ਹਨ ਇਹ ਖੇਡਾਂ, ਉਹ ਆਪੇ ਜਾਣਦੇ ਹਨ, ਸਾਡੇ ਵਰਗੇ ਅਲਪਾਗੀ ਜੀਵ ਨਹੀਂ ਜਾਣ ਸਕਦੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਸਿੱਧਾ ਪੁਰਸ਼ਾਂ ਨੂੰ ਸਮਝਾ ਰਹੇ ਹਨ, ਜਿਹੜੇ ਸਾਡੇ ਸਿੱਖ ਹੈ ਆਤਮ ਗਿਆਨ ਪ੍ਰਾਪਤ ਕਰ ਜਾਂਦੇ ਹਨ ਤੇ ਆਤਮ ਗਿਆਨ ਪ੍ਰਾਪਤ ਕਰਕੇ ਉਹਦੇ ਰੰਗ ਵਿੱਚ ਆਪ ਰੰਗੇ ਰਹਿੰਦੇ ਹਨ ਅਤੇ ਜਗਤ ਨੂੰ ਆਨੰਦ ਰੂਪ ਜਾਣਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪੂਰੇ ਤੋਂ ਪੂਰੇ ਗੁਰੂ ਤੋਂ ਬਿਨਾ, ਪ੍ਰੇਮਾ ਭਗਤੀ ਤੋਂ ਬਿਨਾ, ਕਹਿੰਦਾ ਜਿਹੜਾ ਬਿਨਾਂ ਜੋਗ ਇਹ ਪ੍ਰਾਪਤੀ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਮਹਾਰਾਜ ਜੀ ਸਮਝਾ ਰਹੇ ਹਨ ਕਿ ਬਿਨਾਂ ਜੋਗ ਦਾ, ਬਿਨਾਂ ਜੋਗ ਤੋਂ ਕਹਿੰਦੇ ਪ੍ਰਭੂ ਪ੍ਰਾਪਤੀ ਨਹੀਂ ਹੋ ਸਕਦੀ ਹੈ। ਸਾਡਾ ਜੋਗ ਮਹਾਰਾਜ ਦਾ ਸਤਨਾਮ, ਇਹ ਸਾਡਾ ਜਿਹੜਾ ਸਿੱਖ ਹੈ, ਇਹ ਸਾਡਾ ਯੋਗ ਹੈ, ਇਹੀ ਜਪਦੇ ਹਨ, ਇਹਦੇ ਵਿੱਚ ਹੀ ਆਪਣਾ ਧਿਆਨ ਜੋੜਦੇ ਹਨ। ਇਸ ਤਰ੍ਹਾਂ ਸਾਰੇ ਸੰਸਾਰ ਨੂੰ ਉਹ ਪਰਮੇਸ਼ਰ ਸਰੂਪ, ਅਨੰਦ ਸਰੂਪ ਜਾਣਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਸ਼ਬਦ ਰਾਹੀਂ ਮਹਾਰਾਜ ਜੀ ਨੇ ਸਮਝਾਇਆ ਹੈ, ਰਾਗ ਆਸਾ ਮਹਲਾ ਚੌਥਾ ਘਰ ਛੇਵਾਂ। ਇਹ ਸ਼ਬਦ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਤਿੰਨ ਸੌ ਅਠਾਹਠ ਤੇ ਸੁਸ਼ੋਭਿਤ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੱਥ ਕਰ ਤੰਤ ਵਜਾਵੇ ਜੋਗੀ, ਥੋਥਰ ਬਾਜੈ ਬੇਨ। ਗੁਰਮਤਿ ਹਰ ਗੁਣ ਬੋਲੋ ਜੋਗੀ, ਇਹੋ ਇਹੋ ਮਨੁਆ ਹਰ ਰੰਗ ਭੇਨ। ਜੋਗੀ ਹਰ ਦੇਹੁ ਮਤੀ ਉਪਦੇਸ਼, ਜੁਗ ਜੁਗ ਹਰ ਹਰ ਏਕੋ ਵਰਤੈ, ਤਿਸ ਆਗੈ ਹਮ ਆਦੇਸ਼। ਰਹਾਉ। ਗਾਵੈ ਰਾਗ ਭਾਤ ਕੋ ਬੋਲੇ, ਇਹ ਮਨੁਆ ਖੇਲੇ ਖੇਲ। ਜੋਵੈ ਕੂਪ ਸਿੰਚਨ ਕੋ ਬਸੁਧਾ, ਉਠ ਬੈਲ ਗਏ ਚਰ ਬੇਲ। ਕਾਇਆ ਨਗਰ ਮੈਂ ਕਰਮ ਹਰ ਬੋਵੋ, ਹਰ ਜਾਮੈ ਹਰਿਆ ਖੇਤ। ਮਨੁਆ ਅਖਤਰ ਬੈਲ ਮਨ ਜੋਵੋ, ਹਰ ਸਿੰਚੋ ਗੁਰਮਤਿ ਜੇਤ। ਜੋਗੀ ਜੰਗਮ ਸ੍ਰੇਸ਼ਟ ਸਭ ਤੁਮਰੀ, ਜੋ ਦਿਓ ਮਤੀ ਤਿਤ ਚੇਲ। ਜਨ ਨਾਨਕ ਕੇ ਪ੍ਰਭ ਅੰਤਰਜਾਮੀ, ਹਰ ਲਾਵੋ ਮਨੁਆ ਪੇਲ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹਨਾਂ ਸ਼ਬਦਾਂ ਦਾ ਜੋ ਅਰਥ ਹੈ, ਮਹਾਰਾਜ ਜੀ ਵੀ ਸਾਨੂੰ ਸਮਝਾ ਰਹੇ ਨੇ, ਹੇ ਜੋਗੀ, ਤੂੰ ਕਹਿੰਦੇ ਹੱਥਾਂ ਨਾਲ ਬਾਜਾ ਵਜਾਉਂਦਾ ਹੈ, ਪਰ ਮੂੰਹ ਨਾਲ ਬੰਸਰੀ ਵਜਾਉਂਦਾ ਹੈ। ਜਿਹੜੀ ਤੇਰੀ ਬੰਸਰੀ ਹੈ, ਪ੍ਰੇਮ ਰਸ ਤੋਂ ਬਿਨਾਂ ਖਾਲੀ ਵੱਜ ਰਹੀ ਹੈ। ਮਹਾਰਾਜ ਜੀ ਕਹਿੰਦੇ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਸਮਝਾ ਰਹੇ ਨੇ ਕਿ ਹੇ ਜੋਗੀ, ਗੁਰੂ ਦੇ ਮੱਤ ਦੁਆਰਾ ਹਰੀ ਦੇ ਗੁਣਾਂ ਦਾ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਜੀ।
ਇਸ ਤਰ੍ਹਾਂ ਆਪਣੇ ਮਨ ਨੂੰ ਹਰੇ ਰੰਗ ਵਿੱਚ ਜੋੜਨ ਲਈ ਤਤਪਰ ਰਹੋ। ਹੇ ਜੋਗੀ, ਹਰੀ ਨਾਮ ਰੰਗ ਦੀ ਜੋ ਮਤ ਹੈ ਤੇ ਉਪਦੇਸ਼ ਦਿਓ। ਨਾਮ ਵੀ ਜਿਹੜਾ ਮਨ ਇਹਨੂੰ ਹਰੇ ਹਰੇ ਨਾਮ ਦਾ ਰੰਗ, ਇਹਦਾ ਹੀ ਉਪਦੇਸ਼ ਦੇਣਾ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਧੰਨ ਗੁਰੂ ਰਾਮਦਾਸ ਜੀ ਸਮਝਾ ਰਹੇ ਹਨ ਕਿ ਜਿਹੜਾ ਪ੍ਰਭੂ ਸਦਾ ਇੱਕ ਸਾਰ ਵਰਤ ਰਿਹਾ ਹੈ, ਸਰਵ ਵਿਆਪਕ ਹੈ, ਉਹਨੂੰ ਸਾਡੀ ਨਮਸਕਾਰ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੁਸੀਂ ਬਹੁਤ ਤਰ੍ਹਾਂ ਕਰਕੇ ਰਾਗ ਗਾਉਂਦੇ ਹੋ, ਇਹ ਤੁਹਾਡਾ ਮਨ ਇਹਨਾਂ ਖੇਡਾਂ ਵਿੱਚ ਖੇਡ ਰਿਹਾ ਹੈ। ਜੈਸਾ ਕੋਈ ਪੁਰਸ਼ ਖੇਤੀ ਨੂੰ ਪਾਣੀ ਦੇਣ ਵਾਸਤੇ ਖੂਹ ਨੂੰ ਜੋਵੇ, ਖੂਹ ਨੂੰ ਤਾਂ ਜੋ ਰਿਹਾ ਹੈ, ਪਰ ਜਿਹੜਾ ਖੇਤੀ ਨੂੰ ਬੈਲ ਪਹਿਲੇ ਖਾ ਗਏ ਹਨ। ਜਿਹੜਾ ਖੇਤ ਹੈ ਉਹਨੂੰ ਪਾਣੀ ਦੇਣ ਵਾਸਤੇ ਕਹਿੰਦਾ ਖੂਹ ਲਾ ਰਿਹਾ ਹੈ, ਉਹ ਬੈਲ ਉਹਨੇ ਲਾਏ ਹੋਏ ਹਨ, ਪਰ ਜਿਹੜੀ ਖੇਤੀ ਨੂੰ ਪਹਿਲੇ ਚੱਲ ਲਿਆ ਗਿਆ ਹੈ, ਤਾਂ ਫਿਰ ਖੇਤੀ ਨੂੰ ਪਾਣੀ ਦੇਣ ਦਾ ਕਿਆ ਲਾਭ ਹੋਵੇਗਾ? ਮਹਾਰਾਜ ਜੀ ਸਮਝਾ ਰਿਹਾ ਨੂੰ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਸਮਝਾ ਰਹੇ ਕਿ ਜਿਹੜਾ ਤੁਹਾਡਾ ਮਨ ਹੈ, ਇਹ ਰਾਗਾਂ ਵਿੱਚ ਖੇਡ ਰਿਹਾ ਹੈ, ਇਸ ਨੂੰ ਪ੍ਰਭੂ ਪ੍ਰਾਪਤੀ ਕਿਸ ਤਰ੍ਹਾਂ ਹੋ ਸਕਦੀ ਹੈ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਗੁਰੂ ਸਾਹਿਬ ਜੀ।
ਤੇ ਜੋ ਕਿ ਜਿਹੜਾ ਆਪਣਾ ਸਰੀਰ ਹੈ ਨਾ, ਇਸ ਨੂੰ ਕਿਆ ਕਰਨਾ? ਖੇਤ ਬਣਾ ਲੈਣਾ। ਇਹਦੇ ਵਿੱਚ ਜਿਹੜੇ ਸ਼ੁਭ ਕਰਮ ਹੈ, ਪਰਮੇਸ਼ਰ ਦਾ ਨਾਮ ਜਪਣਾ ਔਰ ਚੰਗੇ ਕਾਰਜ ਕਰਨੇ ਪਰਮੇਸ਼ਰ ਵੱਲ, ਇਹਨਾਂ ਦਾ ਬੀਜ ਪਾਉਣਾ ਹੈ। ਮਹਾਰਾਜ ਜੀ ਕਹਿੰਦੇ ਵੀ ਜਿਹਦੇ ਵਿੱਚ ਜਿਹੜਾ ਬੀਜ ਹੈ ਨਾਮ ਦਾ, ਇਹ ਸਦਾ ਹੀ ਪ੍ਰਫੁੱਲਤ ਹੁੰਦਾ ਹੋ ਜਾਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਆਪਣੇ ਮਨ ਨੂੰ ਇਹ ਜੋਗੀ ਅਸਰ ਕਰਕੇ ਜੋੜੋ। ਸ਼ੁਭ ਕਰਮਾਂ ਦੀ ਖੇਤੀ ਨੂੰ ਗੁਰੂ ਤੋਂ ਸਿੱਖਿਆ ਗ੍ਰਹਿਣ ਕਰਕੇ, ਜਿਹੜਾ ਗੁਰੂ ਦੀ ਸਿੱਖਿਆ ਦਾ ਪਾਣੀ ਹੈ, ਉਹਦੇ ਨਾਲ ਸਿੰਚਨਾ ਕਰੋ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਸਾਰੇ ਜਿੰਨੇ ਵੀ ਜੋਗ ਜੰਗਮ ਹੈ, ਮਹਾਰਾਜ ਜੀ ਕਹਿੰਦੇ ਹਨ, ਭੇਖ ਹਨ ਸੰਸਾਰ ਵਿੱਚ, ਹੇ ਪ੍ਰਭੂ ਜੀ, ਤੇਰੇ ਹੀ ਸਾਜੇ ਹੋਏ ਹਨ। ਜਿਹੜੀ ਮਰਜ਼ੀ ਨਾਲ ਤੁਸੀਂ ਦਿੰਦੇ ਹੋ, ਉਸ ਉੱਤੇ ਅਸੀਂ ਜੀਵ ਚੱਲਦੇ ਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸਾਨੂੰ ਅਰਦਾਸ ਕਰਨਾ ਸਮਝਾ ਰਹੇ ਹਨ। ਕਹਿੰਦੇ ਇਸ ਤਰ੍ਹਾਂ ਕਰੋ ਕਿ ਹੇ ਅੰਤਰਜਾਮੀ ਪ੍ਰਭੂ ਜੀ, ਜਿਹੜਾ ਮੇਰਾ ਮਨ ਹੈ ਇਹ ਵਿਚਲਿਤ ਹੋਇਆ ਹੈ, ਖੇਡਾਂ ਖੇਡਦਾ ਰਹਿੰਦਾ ਹੈ ਤੇ ਆਪ ਜੀ ਦੇ ਚਰਨਾਂ ਤੋਂ ਦੂਰ ਹਟਿਆ ਰਹਿੰਦਾ ਹੈ, ਸੋ ਇਹਤੇ ਕਿਰਪਾ ਕਰੋ ਤੇ ਜਿਹੜਾ ਮੇਰਾ ਮਨ ਹੈ ਪ੍ਰਭੂ ਜੀ ਆਪਦੇ ਚਰਨਾਂ ਵਿੱਚ ਜੁੜ ਜਾਵੇ, ਐਸੀ ਕਿਰਪਾ ਕਰੋ ਸਾਡੇ ਤੇ। ਅਰਦਾਸ ਹੈ, ਬੇਨਤੀ ਹੈ, ਜੋਦੜੀ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਜਿਹੜੇ ਸਿੱਧ ਪੁਰਸ਼ ਹੈ, ਉਹਨਾਂ ਨੇ ਮਹਾਰਾਜ ਜੀ ਨੇ ਜਦ ਇਹ ਸਾਰਾ ਕੁਝ ਸਮਝਾਇਆ ਹੈ, ਗੁਰੂ ਨਾਨਕ ਦਾ ਸਰੂਪ ਜਾਣ ਕੇ ਬੜੇ ਆਦਰ ਸਹਿਤ, ਸਤਿਕਾਰ ਸਹਿਤ ਆਦੇ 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 ਤਿਸੈ ਆਦੇਸ਼ ਕਿਹਾ ਹੈ ਮਹਾਰਾਜ ਜੀ ਨੂੰ, ਤੇ ਉੱਥੋਂ ਫਿਰ ਉਹ ਆਪਣੇ ਟਿਕਾਣਿਆਂ ਨੂੰ ਚਲੇ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਜੋ ਉੱਪਰ ਸ਼ਬਦ ਹੈ ਸੀ, ਸਿੱਧ ਬੋਲਣ ਸੁਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਸੋ ਮਹਾਰਾਜ ਵੀ ਧੰਨ ਹੈ ਤੇ ਜੋ ਸਿੱਧ ਪੁਰਸ਼ ਹੈ ਉਹਨਾਂ ਦਾ ਵੀ ਕਿੱਡਾ ਬੜਾ ਉਹ ਹੈ, ਮਹਾਰਾਜ ਨੂੰ ਕੋਲ ਆਏ ਹੈ ਤੇ ਸਾਰਾ ਮਹਾਰਾਜ ਨੇ ਜਿਹੜਾ ਯੋਗ ਮਤ ਹੈ ਸਿੱਖਾਂ ਵਾਸਤੇ ਤੇ ਦੱਸਦਾ ਪੁਰਸ਼ਾਂ ਦਾ, ਉਹ ਕਹਿੰਦੇ ਸਾਡੇ ਸਿੱਖ ਦਾ ਸਤਿਨਾਮ ਹੈ ਜਿਹੜਾ ਇਹ ਯੋਗ ਹੈ ਸਾਡੇ ਵਾਸਤੇ, ਇਹਦੇ ਨਾਲ ਦਿਨ ਰਾਤ ਪ੍ਰੇਮਾ ਭਗਤੀ ਵਿੱਚ ਲਿਵ ਲਾਈ ਰੱਖਦੇ ਹਨ। ਇਸ ਤਰ੍ਹਾਂ ਜਿਹੜਾ ਮਨ ਹੈ ਫਿਰ ਪ੍ਰਭੂ ਪ੍ਰਭੂ ਪ੍ਰੇਮ ਦੇ ਵਿੱਚ ਜੁੜ ਕੇ ਸਰਵ ਵਿਆਪਕ ਪਰਮੇਸ਼ਰ ਦੇ ਅੰਦਰ ਚਲਾ ਜਾਂਦਾ ਹੈ, ਜੋ ਕਿ ਮੁਕਤੀ ਦਾ ਇਹ ਮਾਰਗ ਹੈ। ਇਸ ਤਰ੍ਹਾਂ ਮਹਾਰਾਜ ਨੇ ਸਾਰਿਆਂ ਨੂੰ ਸਮਝਾਇਆ ਹੈ ਤੇ ਅਰਦਾਸਾਂ ਬੇਨਤੀਆਂ ਕਰਨੀਆਂ ਸਿਖਾਈਆਂ ਹਨ ਪਰਮੇਸ਼ਰ ਨੂੰ, ਪਰਮੇਸ਼ਰ ਦੇ ਅੱਗੇ। ਸੋ ਸਾਡੇ ਸਾਰਿਆਂ ਦਾ ਵੀ ਇਸ ਤਰ੍ਹਾਂ ਮਨ ਮਹਾਰਾਜ ਜੀ ਕਿਰਪਾ ਕਰੋ ਕਿ ਗੁਰੂ ਪਰਮੇਸ਼ਰ ਵਿੱਚ ਗੁਰੂ ਚਰਨਾਂ ਵਿੱਚ ਜੁੜ ਜਾਵੇ, ਪਰਮੇਸ਼ਰ ਚਰਨਾਂ ਜੁੜ ਜਾਵੇ, ਅਸੀਂ ਸਾਡੇ ਨੂੰ ਵੀ ਮੱਤ ਬਖਸ਼ੋ। ਸੋ ਇੱਥੇ ਹੁਣ ਕਥਨ ਵਿਰਾਮ ਦਿੰਦੇ ਹਾਂ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।